ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਇੱਕ ਭੈਣ ਨੇ japji Sahib ਜੀ ਦਾ ਪਾਠ ਇੱਕ ਮਹੀਨਾ ਇਸ ਵਿਧੀ ਦੇ ਨਾਲ ਕੀਤਾ ਤੇ ਉਹਨਾਂ ਦੀਆਂ ਸਾਰੀਆਂ ਹੀ ਅਰਦਾਸਾਂ ਪੂਰੀਆਂ ਹੋ ਗਈਆਂ ਇੱਕ ਮਹੀਨੇ ਬਾਅਦ। ਉਹਨਾਂ ਨੇ ਕਿਸ ਵਿਧੀ ਨਾਲ ਕੀਤਾ ਤੇ ਉਹਨਾਂ ਦੇ ਜੀਵਨ ਦੀ ਉਹ ਸੱਚੀ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਜਿਹੜੀ ਇਹ ਘਟਨਾ ਜੀ ਇੱਕ ਬਾਬਾ ਜੀ ਨੇ ਸਾਂਝੀ ਕੀਤੀ ਸੀਗੀ ਤੇ ਮੈਨੂੰ ਇਹ ਬਹੁਤ ਵਧੀਆ ਲੱਗੀ ਤੇ ਮੈਨੂੰ ਲੱਗਿਆ ਕਿ ਮੈਨੂੰ ਤੁਹਾਡੇ ਨਾਲ ਵੀ ਸਾਂਝੀ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਸੀ, ਮਹਾਰਾਜ ਜੀ ਨੇ ਸਾਨੂੰ ਆਪਣੇ ਚਰਨੀ ਲਾਇਆ ਸੀ, ਉਦੋਂ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਸੀ ਇਹਨਾਂ ਨੇ ਬਹੁਤ ਅਹਿਮ ਰੋਲ ਨਿਭਾਇਆ ਮੇਰੀ ਜ਼ਿੰਦਗੀ ਦੇ ਵਿੱਚ। ਕਿਉਂਕਿ ਸ਼ੁਰੂ ਦੇ ਵਿੱਚ ਮੇਰਾ ਵੀ ਮਨ ਬਹੁਤ ਡੋਲਦਾ ਹੁੰਦਾ, ਮੈਨੂੰ ਵੀ ਇੱਦਾਂ ਫੀਲ ਹੁੰਦਾ ਹੁੰਦਾ ਕਿ ਵਾਕਈ ਪਾਠ ਕਰਨ ਨਾਲ ਕੀ ਸਾਡੇ ਦੁੱਖ ਦੂਰ ਹੋ ਜਾਣਗੇ। ਕਿਉਂਕਿ ਜਦੋਂ ਆਪਾਂ ਪੂਰੀ ਜ਼ਿੰਦਗੀ ਦੇ ਵਿੱਚੋਂ ਇੱਕਦਮ ਆਪਾਂ ਇਸ ਰਸਤੇ ਤੇ ਤੁਰਦੇ ਹਾਂ ਨਾ, ਤਾਂ ਉਦੋਂ ਥੋੜ੍ਹਾ ਜਿਹਾ ਵਿਸ਼ਵਾਸ ਜਿਹੜਾ ਸਾਨੂੰ ਮੁਸ਼ਕਿਲ ਨਾਲ ਬਣਦਾ, ਸਾਡਾ ਵਿਸ਼ਵਾਸ ਬਹੁਤ ਡਗਮਗਾਉਂਦਾ। ਪਰ ਜਦੋਂ ਆਪਾਂ ਇੱਦਾਂ ਦੀਆਂ ਘਟਨਾਵਾਂ ਸੁਣਦੇ ਹਾਂ ਤਾਂ ਫਿਰ ਸਾਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਆ, ਸਾਨੂੰ ਹੌਸਲਾ ਮਿਲਦਾ ਵੀ ਹਾਂਜੀ, ਜਦੋਂ ਅਸੀਂ ਪਾਠ ਕਰਾਂਗੇ ਸਾਡੇ ਤੇ ਵੀ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਵਾਕਈ ਗੁਰੂ ਸਾਹਿਬ ਜੀ ਕਰਦੇ ਵੀ ਨੇ ਮਿਹਰ। ਸੋ ਫਿਰ ਤਾਂ ਕਰਕੇ ਮੈਨੂੰ ਲੱਗਿਆ ਮੈਂ ਤੁਹਾਡੇ ਨਾਲ ਵੀ ਇਹ ਸਾਂਝੀ ਕਰਾਂ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ ਤੇ ਮੈਂ ਤੁਹਾਡੇ ਨਾਲ ਉਹ ਘਟਨਾ ਸਾਂਝੀ ਕਰਦੀ ਹਾਂ। ਇੱਕ ਭੈਣ ਸੀ, ਉਹਨਾਂ ਦਾ ਹਸਬੈਂਡ ਤੇ ਉਹਨਾਂ ਦੇ ਦੋ ਬੱਚੇ ਸੀਗੇ ਤੇ ਉਹਨਾਂ ਨੇ ਨਾ ਮਤਲਬ ਕਿ ਕਾਫੀ ਟਾਈਮ ਤੋਂ ਅਮਰੀਕਾ ਦੀ ਫਾਈਲ ਲਗਾਈ ਹੋਈ ਸੀ ਤੇ ਉਹਨਾਂ ਨੇ ਬਹੁਤ ਜਾਨੀ ਵੀ ਕਾਫੀ ਭੱਜ ਦੌੜ ਕੀਤੀ ਵੀ ਕਿਸੇ ਲੋਟ ਉਹਨਾਂ ਦਾ ਜਿਹੜਾ ਵੀਜ਼ਾ ਲੱਗ ਜਾਵੇ। ਤੇ ਇੱਕ ਦਿਨ ਉਹ ਆਇਆ, ਉਹਨਾਂ ਦਾ ਵੀਜ਼ਾ ਵੀ ਲੱਗ ਗਿਆ। ਵੀਜ਼ਾ ਲੱਗਣ ਤੋਂ ਬਾਅਦ ਜਦੋਂ ਉਹ ਅਮਰੀਕਾ ਚਲੇ ਗਏ ਤਾਂ ਉਹ ਭੈਣ ਨੂੰ ਨਾ ਬਹੁਤ ਹੀ ਔਖੀ ਨੌਕਰੀ ਮਿਲੀ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਵੀ ਬਾਹਰ ਜਦੋਂ ਆਪਾਂ ਜਾਂਦੇ ਹਾਂ ਉੱਥੇ ਆਪਾਂ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ ਤੇ ਕਈ ਵਾਰੀ ਤਾਂ ਹਸਬੈਂਡ ਵਾਈਫ ਹਫਤਾ ਹਫਤਾ ਇੱਕ ਦੂਜੇ ਨੂੰ ਨਹੀਂ ਮਿਲਦੇ ਹਨਾ, ਫਿਰ ਕਿਤੇ ਜਾ ਕੇ ਪਰਿਵਾਰ ਜਿਹੜਾ ਉਹਨਾਂ ਦਾ ਖਰਚਾ ਉਹ ਚੱਕ ਪਾਉਂਦੇ ਨੇ। ਤੇ ਉਹ ਭੈਣ ਵੀ ਬਹੁਤ ਸਖਤ ਮਿਹਨਤ ਕਰਦੀ ਸੀ। 8 ਘੰਟੇ ਤਾਂ ਉਹਨਾਂ ਨੇ ਜਾਣੀ ਕਿ ਆਫਿਸ ਦੇ ਵਿੱਚ ਡਿਊਟੀ ਕਰਕੇ ਆਉਣੀ, 4 ਘੰਟੇ ਆ ਕੇ ਫਿਰ ਉਹਨਾਂ ਨੇ ਲੈਪਟਾਪ ਦੇ ਉੱਤੇ ਕੰਮ ਕਰਨਾ, ਤੇ ਤੁਸੀਂ ਦੇਖੋ 12 ਘੰਟੇ ਹੋ ਗਏ।
12 ਘੰਟੇ ਕੰਮ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਘਰ ਦਾ ਕੰਮ ਵੀ ਕਰਨਾ ਤੇ ਫਿਰ ਵੀ ਜਿਹੜੀ ਤਨਖਾਹ ਸੀ ਨਾ ਬਹੁਤ ਘੱਟ ਸੀ ਉਹਨਾਂ ਦੀ, ਤੇ ਉਸ ਤਨਖਾਹ ਦੇ ਨਾਲ ਘਰ ਦਾ ਕਿਰਾਇਆ ਵੀ, ਬੱਚਿਆਂ ਦਾ ਖਰਚਾ ਵੀ, ਹਾਲਾਂਕਿ ਉਹਨਾਂ ਦੇ ਹਸਬੈਂਡ ਵੀ ਕਮਾਉਂਦੇ ਸੀ, ਪਰ ਫਿਰ ਉਹਨਾਂ ਦਾ ਖਾਣ ਪੀਣ ਦਾ, ਰੋਟੀ ਪਾਣੀ ਦਾ ਖਰਚਾ ਵੀ ਹੁੰਦਾ, ਯਾਨੀ ਸਾਰਾ ਕਰ ਕਰਾ ਕੇ, ਯਾਨੀ ਆਉਣ ਜਾਣ ਦਾ ਵੀ ਖਰਚਾ ਹੁੰਦਾ, ਸਾਰਾ ਕਰ ਕਰਾ ਕੇ ਉਹਨਾਂ ਦਾ ਬਹੁਤ ਔਖਾ ਖਰਚਾ ਨਿਕਲਦਾ ਸੀ। ਤੇ ਉਹ ਬਹੁਤ ਯਾਨੀ ਕਿ ਟੈਨਸ਼ਨ ਦੇ ਵਿੱਚ ਵੀ ਸੀ ਭੈਣ। ਤੇ ਉਹਨੇ ਭੈਣ ਨੇ ਕੀ ਕੀਤਾ, ਇੱਕ ਵਾਰੀ ਇੱਦਾਂ ਹੀ ਟੈਨਸ਼ਨ ਦੇ ਵਿੱਚ ਇੱਕ ਸੰਤ ਮਹਾਂਪੁਰਸ਼ਾਂ ਨੂੰ ਫੋਨ ਕੀਤਾ ਕਿ ਬਾਬਾ ਜੀ ਵੀ ਇੱਦਾਂ ਕਰਕੇ ਨਾ ਵੀ ਅਸੀਂ ਬਹੁਤ ਚਾਹੁੰਦੇ ਸੀਗੇ ਵੀ ਸਾਡਾ ਅਮਰੀਕਾ ਦਾ ਵੀਜ਼ਾ ਲੱਗ ਜੇ, ਗੁਰੂ ਸਾਹਿਬ ਦੀ ਕਿਰਪਾ ਨਾਲ ਵੀਜ਼ਾ ਤਾਂ ਸਾਡਾ ਲੱਗ ਗਿਆ, ਅਸੀਂ ਬਾਹਰ ਵੀ ਆ ਗਏ, ਪਰ ਇੱਧਰ ਆਉਣ ਤੋਂ ਬਾਅਦ ਵੀ ਬਹੁਤ ਹੀ ਜਾਣੀ ਮੁਸ਼ਕਿਲ ਆ ਗਈ ਹੈ। ਮੁਸ਼ਕਿਲ ਇਹ ਆ ਵੀ ਅਸੀਂ ਜਿਸ ਘਰ ਵਿੱਚ ਰਹਿੰਦੇ ਹਾਂ, ਕਹਿੰਦੇ ਉਹ ਕਿਰਾਏ ਦਾ ਘਰ ਹੈ, ਤੇ ਜਿਹੜੇ ਕਹਿੰਦੇ ਮੇਰੀ ਡਿਊਟੀ ਆ ਉਹ ਵੀ ਬਹੁਤ ਸਖਤ ਆ। ਕਹਿੰਦੇ 8 ਘੰਟੇ ਮੈਂ ਉੱਥੇ ਕੰਮ ਕਰਦੀ ਹਾਂ, 4 ਘੰਟੇ ਘਰ ਆ ਕੇ ਕਰਦੀ ਹਾਂ, ਫਿਰ ਵੀ ਜਿਹੜੀ ਤਨਖਾਹ ਮਿਲਦੀ ਆ ਬਹੁਤ ਹੀ ਥੋੜ੍ਹੀ ਆ, ਤੇ ਉਹਦੇ ਨਾਲ ਘਰ ਦਾ ਕਿਰਾਇਆ, ਬੱਚਿਆਂ ਦਾ ਖਰਚਾ ਤੇ ਮੇਰੇ ਹਸਬੈਂਡ ਵੀ ਜਿਹੜਾ ਕਮਾਉਂਦੇ ਆ ਉਹ ਵਿੱਚ ਮਿਲਾ ਕੇ ਵੀ ਸਾਡਾ ਬੜਾ ਔਖਾ ਗੁਜ਼ਾਰਾ ਹੁੰਦਾ ਤੇ ਸਾਰਾ ਦਿਨ ਇੱਦਾਂ ਹੀ ਨਿਕਲ ਜਾਂਦਾ ਤੇ ਇੱਕ ਵੀ ਪੈਸਾ ਜਿਹੜਾ ਅਸੀਂ ਪਿੱਛੇ ਜੋੜ ਨਹੀਂ ਪਾਉਂਦੇ। ਤਾਂ ਮਹਾਂਪੁਰਸ਼ ਕਹਿੰਦੇ ਵੀ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ japji Sahib ਦਾ ਪਾਠ ਕਰ ਸਕਦੇ ਹੋ, 11 ਪਾਠ japji Sahib ਦੇ ਹਰ ਰੋਜ਼। ਤਾਂ ਵਿਧੀ ਵੀ ਦੱਸੀ ਉਹਨਾਂ ਨੇ ਨਾਲ ਵੀ ਇਸ ਵਿਧੀ ਦੇ ਨਾਲ ਕਰਨਾ। ਤਾਂ ਉਹਨਾਂ ਨੇ ਕਿਹਾ ਹਾਂਜੀ ਮੈਂ ਕਰ ਲਾਂਗੀ, ਕਿਉਂਕਿ ਦੇਖੋ ਜਦੋਂ ਕਈ ਵਾਰੀ ਨਾ ਆਪਾਂ ਇਹ ਸੋਚਣ ਲੱਗ ਜਾਂਦੇ ਵੀ ਸਾਡੇ ਕੋਲ ਤਾਂ ਟਾਈਮ ਨਹੀਂ। ਹੁਣ ਦੇਖੋ ਉਸ ਭੈਣ ਕੋਲੇ ਸਮੇਂ ਦੀ ਕਿੰਨੀ ਆਪਾਂ ਕਹਿ ਦਿੰਦੇ ਹਾਂ ਵੀ ਸ਼ਾਰਟੇਜ ਆ, ਹਨਾ। 8 ਘੰਟੇ ਉੱਥੇ ਡਿਊਟੀ ਕਰਨੀ, 4 ਘੰਟੇ ਫਿਰ ਘਰੇ ਆ ਕੇ ਕਰਨੀ, ਬੱਚਿਆਂ ਦੀ ਦੇਖ ਰੇਖ ਵੀ ਕਰਨੀ, ਰੈਸਟ ਵੀ ਕਰਨੀ, ਜਾਣ ਆਉਣ 'ਚ ਵੀ ਸਮਾਂ ਨਿਕਲਦਾ ਸੀ, ਪਰ ਫਿਰ ਵੀ ਉਹਨੇ ਗੁਰੂ ਸਾਹਿਬ ਦੇ ਚਰਨੀ ਲੱਗਣਾ ਜ਼ਰੂਰੀ ਸਮਝਿਆ ਵੀ ਮਹਾਰਾਜ ਜੀ ਸਾਡੇ ਕਸ਼ਟ ਜਿਹੜੇ ਆ ਦੁੱਖ ਦੂਰ ਕਰ ਸਕਦੇ ਆ। ਉਹ ਕਹਿੰਦੀ ਹਾਂਜੀ ਬਾਬਾ ਜੀ ਮੈਂ ਜ਼ਰੂਰ ਕਰ ਲਾਂਗੀ, ਤੁਸੀਂ ਦੱਸੋ ਮੈਂ ਕਿਸ ਤਰੀਕੇ ਨਾਲ ਪਾਠ ਕਰਾਂ। ਤਾਂ ਬਾਬਾ ਜੀ ਨੇ ਦੱਸਿਆ, ਕਹਿੰਦੇ ਵੀ ਤੂੰ ਕੀ ਕਰਨਾ, ਇੱਕ ਸਾਫ਼ ਚਾਦਰ ਲੈ ਲੈਣੀ ਹੈ। ਵੈਸੇ ਮੈਂ ਇਹ ਵਿਧੀ ਤੁਹਾਡੇ ਨਾਲ ਕਈ ਵਾਰੀ ਪਹਿਲਾਂ ਵੀ ਸ਼ੇਅਰ ਕੀਤੀ ਆ, ਪਰ ਅੱਜ ਸੱਚੀ ਘਟਨਾ ਦੇ ਨਾਲ ਤਾਂ ਸਾਂਝੀ ਕਰ ਰਹੀ ਹਾਂ। ਕਈ ਵਾਰੀ ਨਾ ਅਸੀਂ ਉਦੋਂ ਯਕੀਨ ਨਹੀਂ ਕਰ ਪਾਉਂਦੇ ਵੀ ਹਾਂਜੀ ਇੱਦਾਂ ਇਸ ਵਿਧੀ ਨਾਲ ਪਾਠ ਕਰਨ ਤੇ ਵਾਕਈ ਜਿਹੜਾ ਫਲ ਮਿਲਦਾ, ਪਰ ਜਦੋਂ ਇੱਦਾਂ ਦੀ ਘਟਨਾ ਦੇ ਨਾਲ ਆਪਾਂ ਇਸ ਚੀਜ਼ ਨੂੰ ਦੇਖਦੇ ਹਾਂ ਫਿਰ ਸਾਨੂੰ ਸਮਝ ਆਉਂਦਾ ਵੀ ਵਾਕਈ ਜਦੋਂ ਆਪਾਂ ਕੁਝ ਵਿਧੀਆਂ ਦੇ ਦੁਆਰਾ ਪਾਠ ਕਰਦੇ ਹਾਂ ਤਾਂ ਗੁਰੂ ਸਾਹਿਬ ਜੀ ਜ਼ਰੂਰ ਮਿਹਰ ਕਰਦੇ ਨੇ। ਤਾਂ ਉਸ ਭੈਣ ਨੂੰ ਬਾਬਾ ਜੀ ਨੇ ਦੱਸਿਆ, ਕਹਿੰਦੇ ਇੱਕ ਸਾਫ਼ ਚਾਦਰ ਲੈ ਲੈਣੀ ਹੈ, ਉਹਨੂੰ ਚੌਰਸ ਤਹਿ ਲਗਾ ਲੈਣੀ ਹੈ, ਉਹਨੂੰ ਆਪਣੇ ਸਾਹਮਣੇ ਵਿਛਾ ਲੈਣਾ ਤੇ ਇੱਕ ਸਾਈਡ ਆਪਣੇ ਲਈ ਚਾਦਰ ਲਗਾਉਣੀ ਹੈ ਜਿਹਤੇ ਤੂੰ ਬਹਿ ਕੇ ਪਾਠ ਕਰਨਾ, ਮਤਲਬ ਆਸਣ ਇੱਕ ਗੁਰੂ ਸਾਹਿਬ ਜੀ ਲਈ ਲਾਉਣਾ, ਇੱਕ ਆਸਣ ਆਪਦੇ ਵਾਸਤੇ ਲਾਉਣਾ ਜਿਹਤੇ ਤੂੰ ਬਹਿ ਕੇ ਪਾਠ ਕਰਨਾ। ਬਾਬਾ ਜੀ ਕਹਿੰਦੇ ਵੀ ਜਦੋਂ ਪਾਠ ਕਰਨਾ ਨਾ ਤਾਂ ਇਹ ਸੋਚਣਾ ਵੀ ਸਾਹਮਣੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਿਰਾਜਮਾਨ ਨੇ, ਦੇਖੋ, ਹੁਣ ਇੱਕ ਚੀਜ਼ ਨਾ ਇੱਥੇ ਸਮਝਣ ਵਾਲੀ ਹੈ। ਕਈ ਵਾਰੀ ਆਪਾਂ ਸੋਚਦੇ ਹਾਂ ਵੀ ਇੱਦਾਂ ਕਿਵੇਂ ਕੀ ਹੋ ਜਾਂਦਾ ਹੈ। ਕਈ ਕਈ ਨਾ ਆਪਾਂ ਦੇਖੇ ਹੀ ਆ, ਕਈ ਲੋਕ ਹੁੰਦੇ ਆ ਵੀ ਜਿਨ੍ਹਾਂ ਨੂੰ ਕੁਝ ਕਿੰਤੂ ਪਰੰਤੂ ਕਰਨ ਦੀ ਆਦਤ ਹੁੰਦੀ ਆ, ਹਨਾ। ਇੱਕ ਚੀਜ਼ ਦੇਖਿਓ, ਕਈ ਲੋਕਾਂ ਲਈ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਨੇ, ਗੁਰੂ ਦਸਾਂ ਪਾਤਸ਼ਾਹਾਂ ਦੀ ਜੋਤ ਹੈ, ਹਨਾ। ਕਈ ਲੋਕ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਕਹਿੰਦੇ ਆ ਵੀ ਇਹ ਤਾਂ ਇੱਕ ਕਿਤਾਬ ਹੈ, ਜਾਂ ਜਿਨ੍ਹਾਂ ਲਈ ਉਹ ਸਿਰਫ ਇੱਕ ਕਿਤਾਬ ਹੈ ਜਾਂ ਆਪਾਂ ਕਹਿ ਸਕਦੇ ਹਾਂ ਵੀ ਉਹ ਇੱਕ ਸ਼ਾਹੀ ਹੈ, ਤਾਂ ਉਹਨਾਂ ਨੂੰ ਫਿਰ ਉਹੋ ਜਿਹਾ ਫਲ ਮਿਲਦਾ। ਪਰ ਜਿਨ੍ਹਾਂ ਲਈ ਉਹ ਜੋਤ ਹੈ, ਗੁਰੂ ਸਾਹਿਬ ਦੀ ਦਸਾਂ ਪਾਤਸ਼ਾਹੀਆਂ ਦੀ ਜੋਤ ਹੈ, ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ ਜਿਨ੍ਹਾਂ ਦੇ ਲਈ, ਤਾਂ ਉਹਨਾਂ ਨੂੰ ਫਿਰ ਉਹੋ ਜਿਹਾ ਫਲ ਮਿਲਦਾ। ਸੋ ਜੇ ਆਪਾਂ ਇਹ ਧਾਰਨਾ ਬਣਾ ਲੈਂਦੇ ਹਾਂ ਵੀ ਗੁਰੂ ਸਾਹਿਬ ਜੀ ਸਾਡੇ ਸਾਹਮਣੇ ਵਿਰਾਜਮਾਨ ਹੈ ਤੇ ਅਸੀਂ ਉਹਨਾਂ ਦੇ ਚਰਨਾਂ ਦੇ ਵਿੱਚ ਬਹਿ ਕੇ ਜਿਹੜਾ ਹੈਗਾ japji Sahib ਦਾ ਪਾਠ ਕਰ ਰਹੇ ਹਾਂ, ਤਾਂ ਫਿਰ ਗੁਰੂ ਸਾਹਿਬ ਜੀ ਜ਼ਰੂਰ ਮਿਹਰ ਕਰਦੇ ਨੇ। ਚਲੋ ਜੀ, ਉਸ ਭੈਣ ਨੇ ਉਸੇ ਵਿਧੀ ਨਾਲ ਪਾਠ ਸ਼ੁਰੂ ਕੀਤਾ। ਤੁਸੀਂ ਯਕੀਨ ਨਹੀਂ ਕਰਨਾ, ਤੁਸੀਂ ਦੇਖੋ ਉਹਨਾਂ ਦੇ ਕਿਹੜੇ ਕਿਹੜੀਆਂ ਅਰਦਾਸਾਂ ਸੀ। ਇੱਕ ਤਾਂ ਵਿੱਚ ਸੌਖੀ ਨੌਕਰੀ ਮਿਲ ਜਾਵੇ, ਦੂਸਰਾ ਆਮਦਨ ਵਧੀਆ ਮਿਲ ਜਾਵੇ, ਤੀਸਰਾ ਜਿਹੜਾ ਹੈਗਾ ਵੀ ਘਰ ਵੀ ਜਿਹੜਾ ਕਿਰਾਏ ਦਾ, ਤਾਂ ਉਹਨੇ ਅਰਦਾਸ ਭੈਣ ਨੇ ਰੋਜ਼ ਇਹੀ ਕਰਨੀ ਵੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਰਪਾ ਕਰਿਓ ਵੀ ਇੱਕ ਤਾਂ ਮੈਨੂੰ ਸੌਖੀ ਨੌਕਰੀ ਮਿਲ ਜਾਵੇ ਆਪ ਜੀ ਦੀ ਕਿਰਪਾ ਦੇ ਨਾਲ। ਠੀਕ ਹੋ। ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਇੱਥੇ ਸਾਂਝੀ ਕਰੂੰਗੀ, ਅਰਦਾਸ ਕਰਨ ਦਾ ਵੀ ਨਾ ਇੱਕ ਤਰੀਕਾ ਹੁੰਦਾ। ਕਈ ਵਾਰੀ ਆਪਾਂ ਅਰਦਾਸ ਇਸ ਤਰੀਕੇ ਨਾਲ ਕਰਦੇ ਹਾਂ ਵੀ ਗੁਰੂ ਸਾਹਿਬ ਜੀ ਆਹ ਚੀਜ਼ ਦੇ ਦਿਓ, ਹੈ ਨਾ। ਤਾਂ ਜੇ ਆਪਾਂ ਨਿਮਰਤਾ ਦੇ ਵਿੱਚ ਆ ਕੇ ਅਰਦਾਸ ਕਰੀਏ, ਜਿਵੇਂ ਉਸ ਭੈਣ ਨੇ ਕੀਤੀ ਕਿ ਗੁਰੂ ਸਾਹਿਬ ਜੀ ਕਿਰਪਾ ਕਰਿਓ, ਆਪ ਹਾਜ਼ਰ ਨਾਜ਼ਰ ਹੋ ਕੇ ਸਾਡਾ ਇਹ ਕਾਰਜ ਕਰਵਾ ਦਿਓ, ਮਿਹਰ ਕਰਿਓ ਵੀ ਇੱਕ ਜੇ ਤੁਹਾਡਾ ਹੁਕਮ ਹੋਵੇ ਸੌਖੀ ਕੋਈ ਨੌਕਰੀ, ਆਮਦਨ ਵੀ ਠੀਕ, ਤੇ ਬਾਕੀ ਗੁਰੂ ਸਾਹਿਬ ਜੀ ਆਪ ਜਾਣੀ ਜਾਣੋ ਵੀ ਘਰ ਵੀ ਕਿਰਾਏ ਦਾ, ਪਰਮਾਤਮਾ ਜੀ ਆਪ ਮਿਹਰ ਕਰੋ, ਨਿਮਰਤਾ ਦੇ ਵਿੱਚ ਆ ਕੇ, ਹਨਾ। ਤਾਂ ਉਸ ਭੈਣ ਨੇ ਇੱਦਾਂ ਹੀ ਮਤਲਬ ਕਿ ਇੱਕ ਮਹੀਨਾ ਲਗਾਤਾਰ ਪਾਠ ਕਰਦੇ ਨੂੰ ਹੋ ਗਿਆ। ਤੁਸੀਂ ਯਕੀਨ ਨਹੀਂ ਕਰਨਾ, ਇੱਕ ਮਹੀਨੇ ਬਾਅਦ ਉਹਨਾਂ ਨੂੰ ਮਤਲਬ ਕਿ ਉਹਨਾਂ ਨੇ ਬਾਬਾ ਜੀ ਨੂੰ ਫੋਨ ਕੀਤਾ ਦੁਬਾਰਾ, ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਬਾਬਾ ਜੀ, ਨਾਲੇ ਉਹ ਭੈਣ ਰੋ ਰਹੇ ਸੀ, ਕਹਿੰਦੇ ਬਾਬਾ ਜੀ, ਕਹਿੰਦੇ ਵੀ ਗੁਰੂ ਸਾਹਿਬ ਨੇ ਇੰਨੀ ਕਿਰਪਾ ਕਰਤੀ ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ japji Sahib ਜੀ ਦੇ ਜਿਹੜਾ ਪਾਠ ਆ ਉਹਦਾ ਇੰਨਾ ਵੱਡਾ ਫਲ ਮਿਲਦਾ ਇਸ ਵਿਧੀ ਨਾਲ ਪਾਠ ਕਰਨ ਤੇ। ਕਹਿੰਦੇ ਵੀ ਨਾ ਸਿਰਫ ਮੈਨੂੰ ਨੌਕਰੀ ਸੌਖੀ ਮਿਲੀ, ਕਹਿੰਦੇ ਜਿਹੜੀ ਮੇਰੀ ਤਨਖਾਹ ਉਹ ਵੀ ਮੇਰੀ 3 ਗੁਣਾ, ਜਿੰਨੀ ਜਿੰਨੀ ਪਹਿਲਾਂ ਕਮਾਉਂਦੀ ਸੀ ਉਸ ਤੋਂ 3 ਗੁਣਾ ਜ਼ਿਆਦਾ। ਤੇ ਕਹਿੰਦੇ ਨਾ ਸਿਰਫ ਤਨਖਾਹ 3 ਗੁਣਾ ਹੋਈ, ਬਲਕਿ ਜਿਸ ਕੰਪਨੀ ਦੇ ਵਿੱਚ ਮੈਨੂੰ ਕੰਮ ਮਿਲਿਆ ਉਹ ਜਿਹੜੇ ਉਹਨਾਂ ਦੇ EMPLOYEES ਹੁੰਦੇ ਆ, ਕਈ ਕੰਪਨੀਆਂ ਹੁੰਦੀਆਂ ਨਾ ਉਹ ਘਰ ਵੀ ਆਪ ਰਹਿਣ ਲਈ ਦਿੰਦੇ ਨੇ, ਤੇ ਕਈ ਕੰਪਨੀਆਂ ਤਾਂ ਖਾਣਾ ਪੀਣਾ ਵੀ ਵਿੱਚ ਹੀ ਦਿੰਦੀਆਂ ਨੇ। ਤੇ ਕਹਿੰਦੇ ਤੁਸੀਂ ਯਕੀਨ ਨਹੀਂ ਕਰਨਾ, ਕਹਿੰਦੇ ਵੀ ਘਰ ਵੀ ਉਸੇ ਕੰਪਨੀ ਦਾ, ਕਿਰਾਇਆ ਵੀ ਮੈਂ ਕੁਝ ਨਹੀਂ ਦੇਣਾ, ਕੰਪਨੀ ਵੱਲੋਂ ਹੀ ਘਰ ਹੈ, ਅਸੀਂ ਉਸ ਘਰ ਵਿੱਚ ਜਾ ਕੇ ਰਹਿਣਾ ਤੇ 3 ਗੁਣਾ ਤਨਖਾਹ ਵੀ ਮਿਲੇਗੀ ਤੇ ਨੌਕਰੀ ਵੀ ਕਹਿੰਦੇ ਇਦੋਂ ਸੌਖੀ ਮਿਲੀ ਆ ਮੈਨੂੰ। ਕਹਿੰਦੇ ਇੱਕ ਮਹੀਨੇ ਦੇ ਵਿੱਚ ਹੀ ਪਰਮਾਤਮਾ ਨੇ ਮੇਰੀਆਂ ਤਿੰਨ ਤਿੰਨ ਅਰਦਾਸਾਂ ਪੂਰੀਆਂ ਕਰਤੀਆਂ। ਇੱਕ ਮੈਨੂੰ ਨੌਕਰੀ ਸੌਖੀ ਮਿਲ ਗਈ, ਦੂਸਰੀ ਮੇਰੀ ਆਮਦਨੀ 3 ਗੁਣਾ ਹੋ ਗਈ, ਤੀਸਰਾ ਮੈਨੂੰ ਘਰ ਜਿਹੜਾ ਹੈਗਾ ਉਹ ਵੀ ਫ੍ਰੀ ਦੇ ਵਿੱਚ ਮਿਲ ਗਿਆ।
ਸੋ ਜੇ ਆਪਾਂ ਵੀ ਇਸ ਵਿਧੀ ਦੇ ਨਾਲ ਪਾਠ ਕਰਦੇ ਹਾਂ, ਗੁਰੂ ਸਾਹਿਬ ਜੀ ਤੇ ਵਿਸ਼ਵਾਸ ਰੱਖ ਕੇ, ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਪਾਠ ਕਰਦੇ ਹਾਂ, ਤਾਂ ਪਰਮਾਤਮਾ ਜ਼ਰੂਰ ਮਿਹਰ ਕਰਦੇ ਆ। ਬਸ ਲੋੜ ਹੁੰਦੀ ਆ ਸਾਡੀ ਸੱਚੀ ਭਾਵਨਾ ਦੀ, ਸਾਡੇ ਸੱਚੇ ਵਿਸ਼ਵਾਸ ਦੀ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਤੁਸੀਂ ਵੀ ਇਸੇ ਵਿਧੀ ਨਾਲ ਪਾਠ ਜ਼ਰੂਰ ਕਰਿਓ। ਜੇ ਤੁਹਾਡੇ ਕੋਲ ਜਗ੍ਹਾ ਨਹੀਂ ਹੈਗੀ ਨਾ ਐਕਸਟਰਾ ਅਲੱਗ ਤੋਂ ਜਿੱਥੇ ਤੁਸੀਂ ਗੁਰੂ ਸਾਹਿਬ ਲਈ ਆਸਣ ਲਾ ਸਕੋ, ਤਾਂ ਤੁਸੀਂ ਨਿਤਨੇਮ ਤਾਂ ਜਿਹੜਾ ਕਰਦੇ ਹੋ ਅੰਮ੍ਰਿਤ ਵੇਲੇ ਉਹ ਠੀਕ ਆ, ਦਿਨ ਦੇ ਟਾਈਮ ਵੀ ਤੁਸੀਂ ਇਹ ਪਾਠ ਕਰ ਸਕਦੇ ਹੋ। ਤੇ ਦਿਨ ਦੇ ਟਾਈਮ ਤਾਂ ਕਮਰਾ ਫਿਰ ਜਿਹੜੇ ਕਮਰੇ ਦੇ ਵਿੱਚ ਤੁਸੀਂ ਪੈਂਦੇ ਵੀ ਹੋ ਉਹ ਖਾਲੀ ਹੋਵੇਗਾ, ਹਨਾ, ਤੇ ਦਿਨ ਦੇ ਟਾਈਮ ਤੁਸੀਂ ਉੱਥੇ ਆਸਣ ਲਾ ਕੇ ਗੁਰੂ ਸਾਹਿਬ ਜੀ ਦਾ ਤੇ ਦਿਨੇ ਵੀ ਤੁਸੀਂ ਇਹ ਪਾਠ ਕਰ ਸਕਦੇ ਹੋ। ਜ਼ਰੂਰੀ ਨਹੀਂ ਵੀ ਇਹ ਪਾਠ ਤੁਸੀਂ ਅੰਮ੍ਰਿਤ ਵੇਲੇ ਹੀ ਕਰਨਾ, ਅੰਮ੍ਰਿਤ ਵੇਲੇ ਜਿਹੜਾ ਤੁਹਾਡਾ ਨਿਤਨੇਮ ਆ ਉਹ ਤਾਂ ਤੁਸੀਂ ਜਾਰੀ ਰੱਖਣਾ, ਉਹ ਨਹੀਂ ਬੰਦ ਕਰਨਾ। ਸੋ ਉਮੀਦ ਕਰਦੇ ਹਾਂ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।